ਇਸ ਵਕਤ ਨਿਆਲ ਅ, ਸਰਕਾਰੀ ਸਕੂਲ ਦੇ ਵਿੱਚ ਅਸੀਂ ਪਹੁੰਚੇ ਹਾਂ, ਜਿੱਥੇ ਕਿ ਰੋਟਰੀ ਰੋਇਲ ਕਲੱਬ ਵੱਲੋਂ ਅੱਜ ਇਨਵੇਟਰ ਦਿੱਤਾ ਗਿਆ ਹੈ, ਕਿਉਂਕਿ ਲਾਈਟ ਦੀ ਕਈ ਵਾਰੀ ਸਮੱਸਿਆ ਹੁੰਦੀ ਹੈ, ਵਿਦਿਆਰਥੀਆਂ ਨੂੰ ਪੜ੍ਹਨ ਵਿੱਚ ਵੀ ਕਾਫੀ ਜ਼ਿਆਦੀਆਂ ਸਮੱਸਿਆਵਾਂ ਆਉਂਦੀਆਂ। ਉਹਨਾਂ ਸਮੱਸਿਆਵਾਂ ਨੂੰ ਦੇਖਦੇ ਹੋਏ, ਕਿਉਂਕਿ ਬੱਚੇ ਜਿਹੜੇ ਆ ਗਰਮੀ ਦੇ ਵਿੱਚ ਬੈਠਦੇ ਆ, ਉਹਨਾਂ ਵਾਸਤੇ ਇੱਕ ਇਨਵੇਟਰ ਇੱਥੇ ਇਹਨਾਂ ਨੇ ਪ੍ਰੋਵਾਈਡ ਕੀਤਾ ਹੈ। ਅਸੀਂ ਗੱਲ ਕਰਾਂਗੇ ਜਿਹੜੇ ਰੋਟਰੀ ਕਲੱਬ ਦੇ ਅ, ਪ੍ਰਧਾਨ ਨੇ, ਕਿਸ ਤਰ੍ਹਾਂ ਇਹ ਜਿਹੜਾ ਅੱਜ ਇੱਥੇ ਇਨਵੇਟਰ ਵਗੈਰਾ, ਇਸ ਤੋਂ ਪਹਿਲਾਂ ਵੀ ਇਹ ਕਈ ਵਾਰੀ ਇਹ ਪਹੁੰਚਦੇ ਨੇ ਇੱਥੇ, ਅ, ਜਿਹੜੇ ਲੋੜਵੰਦ ਬੱਚਿਆਂ ਨੂੰ ਕਿਤਾਬਾਂ ਵਗੈਰਾ ਵੀ ਦਿੰਦੇ ਨੇ, ਕਈ ਵਾਰੀ ਸਮੇਂ-ਸਮੇਂ 'ਤੇ ਹੋਰ ਵੀ ਕੋਈ ਪ੍ਰੋਵਾਈਡ ਕਰਦੇ ਨੇ। ਹਾਂਜੀ ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਪ੍ਰਧਾਨ ਜੀ, ਅੱਜ ਜਿਹੜਾ ਤੁਸੀਂ ਇਨਵੇਟਰ ਇੱਥੇ ਦੇ ਕੇ ਜਾ ਰਹੇ ਹੋ, ਕਿਸ ਤਰ੍ਹਾਂ ਦਾ ਇਹਦਾ ਬੱਚਿਆਂ 'ਤੇ ਅ, ਅਸਰ?
ਸੀ ਮੈਂ ਰੋਟਰੀ ਕਲੱਬ ਪਾਤੜਾਂ ਰਾਇਲ ਪ੍ਰਧਾਨ ਹਰਮੇਸ਼ ਸਿੰਗਲਾ ਜੀ। ਸਾਨੂੰ ਨਾ ਜਸਪ੍ਰੀਤ ਜੀ ਵੱਲੋਂ ਕਾਲ ਆਈ ਸੀ ਸਕੂਲ 'ਚ ਵੀ ਬੱਚਿਆਂ ਨੂੰ ਗਰਮੀ ਦੇ ਵਿੱਚ ਬੜੀ ਪ੍ਰੋਬਲਮ ਆ ਰਹੀ ਹੈ, ਅਤੇ ਅਸੀਂ ਸਰਕਾਰੀ ਸਕੂਲ ਮਿਡਲ ਸਕੂਲ ਨਿਆਲ ਵਿੱਚ ਇੱਕ ਬੈਂਟਰ ਅਤੇ ਇਨਵੈਟਰ ਸਾਡੇ ਮੈਂਬਰ ਰਕੇਸ਼ ਸਿੰਗਲਾ ਸੋਨੀ ਜੀ ਵੱਲੋਂ ਉਹ ਕੀਤਾ, ਡੋਨੇਟ ਕੀਤਾ ਜਾ ਰਿਹਾ ਅਤੇ ਇਹਦੇ ਵਿੱਚ ਬਹੁਤ ਅਸੀਂ ਆਪਦੇ ਆਪ ਨੂੰ ਮਹਿਸੂਸ ਹੋ ਕਰਦੇ।
ਵਧੀਆ ਲੱਗ ਰਿਹਾ ਤੁਸੀਂ ਪ੍ਰਧਾਨ ਰਹੇ ਹੋ, ਕਿਉਂਕਿ ਅ, ਤੁਹਾਡੀਆਂ ਜਿਹੜੀਆਂ ਸਰਗਰਮੀਆਂ ਕਾਫੀ ਤੇਜ਼ ਲੱਗ ਅ, ਰਹਿੰਦੀਆਂ ਹਮੇਸ਼ਾ ਵਾਸਤੇ। ਕਿਸ ਤਰ੍ਹਾਂ ਦਾ ਇਹ ਜਿਹੜਾ ਵਿਦਿਆਰਥੀਆਂ ਵਾਸਤੇ ਉਪਰਾਲੇ ਕਰ?
ਹਾਂਜੀ, ਨਮਸਕਾਰ ਜੀ। ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਤੁਸੀਂ ਆਪਦਾ ਕੀਮਤੀ ਸਮਾਂ ਛੱਡ ਕੇ ਸਾਡੇ ਇੱਕ ਸੁਨੇਹੇ ਵਿੱਚ, ਸਾਡੇ ਹਰ ਇੱਕ ਪ੍ਰੋਜੈਕਟ ਵਿੱਚ ਪਹੁੰਚਦੇ ਹੋ। ਅੱਜ ਅਸੀਂ ਰੋਟਰੀ ਕਲੱਬ ਰੋਇਲ ਵੱਲੋਂ ਸਰਕਾਰੀ ਮਿਡਲ ਸਕੂਲ ਨਿਆਲ ਵਿਖੇ ਅਸੀਂ ਇਹ ਇਨਵਰਟਰ ਅਤੇ ਬੈਟਰਾ ਡੋਨੇਟ ਕਰ ਰਹੇ ਹਾਂ। ਇਹ ਸਾਡੇ ਐਨਰਜੈਟਿਕ ਮੈਂਬਰ ਸੋਨੀ ਜੀ, ਰਕੇਸ਼ ਸਿੰਗਲਾ ਜੀ ਦੇ ਵੱਲੋਂ ਇਹ ਡੋਨੇਟ ਕੀਤਾ ਗਿਆ ਹੈ। ਉਹ ਬਹੁਤ ਹੀ ਸਾਡੇ ਕਲੱਬ ਵਿੱਚ ਆਪਦੀਆਂ ਸੇਵਾਵਾਂ ਨਿਭਾਉਂਦੇ ਨੇ। ਅਸੀਂ ਜਿਸ ਤਰ੍ਹਾਂ ਵੀ ਉਹਨਾਂ ਦੀ ਸੇਵਾ ਲਾਈਏ ਅਤੇ ਉਹ ਤਤਪਰ ਇਸ 'ਤੇ ਨਿਰਭਰ ਹੁੰਦੇ ਨੇ। ਅਤੇ ਇਹ ਅੱਜ ਜੋ ਬੱਚੇ ਲਾਈਟ ਦੇ ਕੱਟ ਲੱਗਦੇ ਨੇ, ਗਰਮੀ ਵਿੱਚ ਬੈਠਦੇ ਸੀ, ਉਹਨਾਂ ਨੂੰ ਇਸ 'ਚ ਬਹੁਤ ਮਦਦ ਮਿਲੂਗੀ ਅਤੇ ਉਹ ਪੜ੍ਹਾਈ ਵੀ ਆਪਦੀ ਅੱਛੀ ਕਰ ਸਕਣਗੇ। ਅਸੀਂ ਲਾਸਟ ਟਾਈਮ ਵੀ, ਜਿਵੇਂ ਤੁਸੀਂ ਪੁੱਛਿਆ, ਇੱਥੇ ਵਾਟਰ ਕੂਲਰ ਡੋਨੇਟ ਕੀਤਾ ਅਤੇ ਸੱਤ ਪੱਖੇ ਅਸੀਂ ਛੱਤ ਵਾਲੇ ਉਹ ਵੀ ਡੋਨੇਟ ਕੀਤੇ ਨੇ। ਜਿਵੇਂ ਜਿਵੇਂ ਇਹਨਾਂ ਦੇ ਕੋਈ ਮੈਸੇਜ ਆਉਂਦੇ ਨੇ ਟੀਚਰਸ ਦੇ, ਅਸੀਂ ਆਪਣੀਆਂ ਕੋਸ਼ਿਸ਼ਾਂ ਰਾਹੀਂ ਉਹ ਪੂਰੀਆਂ ਕਰਦੇ ਹਾਂ।
ਜਿਵੇਂ ਕਿ ਇਹ ਸਕੂਲ ਦੇ ਵਿੱਚ ਵਿਦਿਆਰਥੀਆਂ ਨੂੰ ਕਿਸ ਤਰ੍ਹਾਂ ਦੀ ਜ਼ਰੂਰਤ ਹੁੰਦੀ ਹੈ, ਹਰ ਵਕਤ ਇਹ ਰੋਟਰੀ ਕਲੱਬ ਹਮੇਸ਼ਾ ਅੱਗੇ ਰਹਿੰਦਾ ਹੈ। ਔਰ ਅਸੀਂ ਜਿਹੜੇ ਕਿ ਇਸ ਰੋਟਰੀ ਕਲੱਬ ਦੇ ਵਿੱਚ ਇੱਕ ਜਿਹੜੇ ਕਿ ਵਿੱਦਿਆ ਦੇ ਮੰਦਰ ਦੇ ਵਿੱਚ ਉਹਨਾਂ ਦਾ ਵੀ ਇੱਕ ਵੱਡਾ ਯੋਗਦਾਨ ਹੈ, ਕਿਉਂਕਿ ਅ, ਰਕੇਸ਼ ਕੁਮਾਰ ਗਰਗ ਜੀ ਨੇ। ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ, ਔਰ ਤੁਹਾਡੇ ਤਾਂ ਸ਼ਾਇਦ ਇਸ ਤਰ੍ਹਾਂ ਦੇ ਜਿਹੜੇ ਕਿ ਵਿੱਦਿਆ ਦੇ ਖੇਤਰ ਦੇ ਵਿੱਚ ਹੋ ਤੁਸੀਂ, ਔਰ ਵਿਦਿਆਰਥੀਆਂ ਵਾਸਤੇ ਇਹ ਜਿਹੜੀ ਸਹੂਲਤ ਕਰ?
ਅ, ਸਾਨੂੰ ਅੱਜ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅਸੀਂ ਜਿਹੜੇ ਇਹ ਬੱਚਿਆਂ ਦੇ ਲਈ ਇੱਥੇ ਇਨਵਰਟਰ ਅਤੇ ਬੈਟਰੀ ਲੈ ਕੇ ਆਏ ਹਾਂ, ਕਿਉਂਕਿ ਗਰਮੀ ਦੇ ਵਿੱਚ ਬੱਚਿਆਂ ਨੂੰ ਕਈ ਵਾਰੀ ਕੱਟ ਲੱਗਦੇ ਤਾਂ ਬਹੁਤ ਦਿੱਕਤ ਆਉਂਦੀ ਸੀ। ਤਾਂ ਸਾਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਅਸੀਂ ਇਹਨਾਂ ਬੱਚਿਆਂ ਦੇ ਕੰਮ ਆ ਸਕੇ ਹਾਂ। ਅਤੇ ਰੀਸੈਂਟਲੀ ਸਾਡੇ ਕਲੱਬ ਵੱਲੋਂ ਸਰਕਾਰੀ ਹਸਪਤਾਲ ਦੇ ਵਿੱਚ ਇੱਕ ਵਾਟਰ ਕੂਲਰ ਵੀ ਇੰਸਟਾਲ ਕੀਤਾ ਗਿਆ ਅਤੇ ਉਹਦੇ ਵਿੱਚ ਵੀ ਸਾਡੇ ਜਿਹੜੇ ਮੈਂਬਰਸ ਨੇ, ਉਹਨਾਂ ਦੇ ਸ਼੍ਰੀ ਅਰੁਣ ਜੀ, ਉਹਨਾਂ ਦੇ ਸਹਿਯੋਗ ਨਾਲ ਉਹ ਅਸੀਂ ਵਾਟਰ ਕੂਲਰ ਉੱਥੇ ਗਲੋਬਲ ਗ੍ਰਾਂਟ ਰੋਟਰੀ ਦੇ ਵਿੱਚੋਂ ਇੰਸਟਾਲ ਕੀਤਾ।
ਜਿਸ ਤਰ੍ਹਾਂ ਇੱਥੇ ਅੱਜ ਇਨਵੇਟਰ ਇਹਨਾਂ ਨੇ ਦਿੱਤਾ ਹੈ, ਕਿਉਂਕਿ ਇੱਕ ਸਹੂਲਤ ਹੁੰਦੀ ਆ ਬੱਚਿਆਂ ਵਾਸਤੇ, ਗਰਮੀ ਦੇ ਵਿੱਚ ਬੈਠਣਾ ਬਹੁਤ ਔਖਾ ਹੈ, ਮੁਸ਼ਕਿਲ ਹੁੰਦਾ ਹੈ ਪੜ੍ਹਾਈ ਦੇ ਨਾਲ ਨਾਲ, ਕਿਉਂਕਿ ਅੱਜ ਕੱਲ੍ਹ ਯੁੱਗ ਇਸ ਤਰ੍ਹਾਂ ਦਾ ਹੈ ਕਿ ਜਿੱਥੇ ਲਾਈਟ ਇੱਕ ਮਿੰਟ ਵੀ ਚਲੇ ਜਾਏ ਤਾਂ ਕਾਫੀ ਪਰੇਸ਼ਾਨੀਆਂ ਆਉਂਦੀਆਂ। ਬੱਚੇ, ਕੀ ਨਾਂ ਤੁਹਾਡਾ ਔਰ ਕਿਹੜੀ ਕਲਾਸ ਦੇ ਸਟੂਡੈਂਟ?
ਮੇਰਾ ਨਾਮ ਸਿਮਰਨ ਕੌਰ ਹੈ, ਮੈਂ ਸੱਤਵੀਂ ਜਮਾਤ ਦੀ ਵਿਦਿਆਰਥਣ ਹਾਂ।
ਕੀ ਲੱਗਦਾ ਤੁਹਾਨੂੰ ਅੱਜ ਜਿਹੜਾ ਸਕੂਲ ਦੇ ਵਿੱਚ ਇਨਵੇਟਰ ਇਸ ਕਲੱਬ ਨੇ ਪ੍ਰੋਵਾਈਡ ਕਰਵਾਇਆ ਹੈ?
ਬਹੁਤ ਬਹੁਤ ਧੰਨਵਾਦ ਜੀ। ਅਸੀਂ ਬਹੁਤ ਗਰਮੀ 'ਚ ਬੈਠਦੇ ਸੀ ਅਤੇ ਸਾਨੂੰ ਹੁਣ ਇਨਵਰਟਰ ਦਾਨ ਹੋ ਗਿਆ। ਅਸੀਂ ਬਹੁਤ ਬਹੁਤ ਖੁਸ਼ ਹਾਂ ਕਿ ਸਾਨੂੰ ਹੁਣ ਗਰਮੀ 'ਚ ਨਾ ਬੈਠਣਾ ਪਵੇਗਾ।
ਸਰ, ਕਿਵੇਂ ਲੱਗਦਾ ਤੁਹਾਨੂੰ, ਤੁਸੀਂ ਵੀ ਇੱਥੇ ਸਕੂਲ ਦੇ ਵਿੱਚ, ਕਿਉਂਕਿ ਰੋਟਰੀ ਕਲੱਬ ਤੁਹਾਡੇ ਨਾਲ ਕਾਫੀ ਸਹਿਯੋਗ ਕਰਦਾ ਆ ਰਿਹਾ ਪਿਛਲੇ ਸਮੇਂ ਤੋਂ ਔਰ ਅੱਜ ਵੀ ਸਹਿਯੋਗ ਕੀਤਾ ਹੈ?
ਸਰ, ਬਹੁਤ ਹੀ ਸਾਨੂੰ ਅੱਛਾ ਲੱਗ ਰਿਹਾ ਜੀ। ਅਸੀਂ ਜਦੋਂ ਵੀ ਇਹਨਾਂ ਨੂੰ ਰੋਟਰੀ ਕਲੱਬ ਦੇ ਵਿੱਚ ਰਿਕੁਐਸਟ ਕਰਦੇ ਹਾਂ ਜੀ, ਇਹਨਾਂ ਦੇ ਸਾਰੇ ਹੀ ਮੈਂਬਰ ਸਾਹਿਬਾਨ ਜਿਹੜੇ ਹੈ ਉਹ ਆਪਣੀ ਸੇਵਾਵਾਂ ਦੇਣ ਦੇ ਲਈ ਹਮੇਸ਼ਾ ਹੀ ਤਿਆਰ ਰਹਿੰਦੇ ਹੈ। ਇਸ ਵਾਰ ਵੀ ਜੋ ਕਪਿਲ ਜੀ ਨਾਲ ਮੇਰੀ ਗੱਲ ਹੋਈ ਤਾਂ ਉਹ ਕਹਿੰਦੇ ਕਿ ਵੀ ਸਾਡੇ ਮੈਂਬਰ 'ਚੋਂ ਕੋਈ ਮੈਂਬਰ ਨਾਲ ਦੀ ਨਾਲ ਹੀ ਤਿਆਰ ਹੋ ਜਾਣਾ ਇਸ ਕੰਮ ਵਾਸਤੇ, ਅਤੇ ਰਕੇਸ਼ ਸਿੰਗਲਾ ਜੀ ਨੇ ਨਾਲ ਦੀ ਨਾਲ ਹੀ ਆਪਣੀ ਅੱਛੀ ਕਮਾਈ ਦੇ ਵਿੱਚੋਂ ਇਸ ਇਨਵਰਟਰ ਅਤੇ ਬੈਟਰੀ ਦੀ ਜਿਹੜੀ ਹੈ ਮਤਲਬ ਸ ਸੇਵਾ ਸਕੂਲ ਨੂੰ ਨਿਭਾਈ ਆ। ਅਸੀਂ ਇਹਨਾਂ ਦਾ ਬਹੁਤ ਬਹੁਤ ਹੀ ਧੰਨਵਾਦ ਕਰਦੇ ਹਾਂ ਜੀ।
ਬਹੁਤ ਵਧੀਆ ਉਪਰਾਲਾ ਹੈ ਜਿਹੜਾ ਕਿ ਰੋਟਰੀ ਕਲੱਬ ਰੋਇਲ ਵੱਲੋਂ ਸਮੇਂ-ਸਮੇਂ 'ਤੇ ਹਰ ਇੱਕ ਥਾਂ 'ਤੇ ਜਿਹੜੇ ਕਿ ਲੋੜਵੰਦ ਹੁੰਦੇ ਬੱਚੇ, ਕਿਤੇ ਵੀ ਕੋਈ ਲੋੜਵੰਦ ਹੋਰ ਵੀ ਹੁੰਦਾ ਹੈ, ਉੱਥੇ ਵੀ ਇਹ ਇਸ ਤਰ੍ਹਾਂ ਦੀ ਸੇਵਾਵਾਂ ਕਰਦੇ ਰਹਿੰਦੇ ਨੇ। ਜਿਵੇਂ ਕਿ ਸਰਕਾਰੀ ਹਸਪਤਾਲ ਦੇ ਵਿੱਚ ਪਾਤੜਾਂ ਦੇ ਵਿੱਚ ਵੀ ਇਹਨਾਂ ਨੇ ਇੱਕ ਜਿਹੜਾ ਕਿ ਬਹੁਤ ਵਧੀਆ ਉਪਰਾਲਾ ਕੀਤਾ ਹੈ, ਕਿਉਂਕਿ ਉੱਥੇ ਮਰੀਜ਼ ਆਉਂਦੇ ਸੀਗੇ, ਉਹਨਾਂ ਵਾਸਤੇ ਪਾਣੀ ਦਾ ਪ੍ਰਬੰਧ ਨਾ ਹੋਣ ਕਰਕੇ ਕਾਫੀ ਸਮੱਸਿਆਵਾਂ ਆਉਂਦੀਆਂ ਸੀਗੀਆਂ, ਜਿਹੜਾ ਕਿ ਉੱਥੇ ਇਹਨਾਂ ਨੇ ਵੀ ਵਾਟਰ ਕੂਲਰ ਵੀ ਉਹਨਾਂ ਨੂੰ ਇੱਕ ਪ੍ਰੋਵਾਈਡ ਕਰਵਾਇਆ ਹੈ। ਸਮੇਂ-ਸਮੇਂ 'ਤੇ ਆਪਣੀ ਜਿਹੜੀ ਕਿਰਤ ਕਮਾਈ ਦੇ ਵਿੱਚੋਂ ਆਪਣਾ ਦਸਵਾਂ ਦਸਵੰਧ ਕੱਢ ਕੇ ਸਾਰਾ ਕਲੱਬ ਹੀ ਰਲ ਮਿਲ ਕੇ ਕਿਸ ਤਰ੍ਹਾਂ ਦੇ ਉਪਰਾਲੇ ਕਰ ਰਿਹਾ ਹੈ, ਇਹ ਪਾਤੜਾਂ ਇਲਾਕੇ ਇੱਕ ਇੱਕ ਬੜਾ ਵਧੀਆ ਸ਼ਲਾਘਾਯੋਗ ਕਦਮ।